ਦੋਸਤੋ, ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਕਹਾਣੀ ਸ਼ੁਰੂ। ਮੰਮੀ ਨੂੰ ਬੈਗ ਵਿੱਚ ਕੱਪੜੇ ਪਾਉਂਦਿਆਂ ਦੇਖ ਸੁਮਨ ਪੁੱਛਣ ਲੱਗੀ, ਮੰਮੀ ਜੀ, ਆਪਾਂ ਕਿੱਥੇ ਜਾ ਰਹੇ ਹਾਂ? ਮਾਂ ਨੇ ਪਿਆਰ ਨਾਲ ਆਪਣੀ ਕੁੜੀ ਵੱਲ ਦੇਖਦੇ ਹੋਏ ਕਿਹਾ, ਤੇਰੀ ਨਾਨੀ ਬਹੁਤ ਬਿਮਾਰ ਹੈ, ਆਪਾਂ ਉਹਨਾਂ ਨੂੰ ਮਿਲਣ ਜਾ ਰਹੇ ਹਾਂ। ਬਸ ਕੁਝ ਟਾਈਮ ਬਾਅਦ ਤੱਕ ਤੇਰੇ ਡੈਡੀ ਆ ਜਾਣਗੇ, ਆਪਾਂ ਚਲੇ ਜਾਵਾਂਗੇ। ਪ੍ਰਦੀਪ ਦੇ ਘਰ ਆਉਂਦੇ ਹੀ ਸੁਮਨ ਡੈਡੀ ਡੈਡੀ ਕਰਦੀ ਆਪਣੇ ਡੈਡੀ ਵੱਲ ਦੌੜੀ। ਰਣਦੀਪ ਤੇ ਪ੍ਰਦੀਪ ਨੇ ਬਹੁਤ ਪਿਆਰ ਨਾਲ ਆਪਣੀ ਬੇਟੀ ਦਾ ਨਾਮ ਸੁਮਨ ਰੱਖਿਆ ਸੀ। ਪ੍ਰਦੀਪ ਨੇ ਮੋਟਰਸਾਈਕਲ ਤੇ ਬੈਗ ਰੱਖਿਆ ਤੇ ਦੋਵੇਂ ਮਾਵਾਂ ਧੀਆਂ ਬੈਠ ਗਈਆਂ। ਰਣਦੀਪ ਬੁੜਬੁੜਾਉਂਦੇ ਹੋਏ ਕਹਿਣ ਲੱਗੀ ਕਿ ਜੇਕਰ ਗੱਡੀ ਲੈ ਆਉਂਦੇ ਤਾਂ ਕਿਹੜਾ ਖਰਚਿਆਂ ਦਾ ਪਹਾੜ ਟੁੱਟ ਜਾਣਾ ਸੀ। ਤੂੰ ਬੈਠ ਤਾਂ ਸਹੀ, ਦੇਖ ਤੈਨੂੰ ਕਿਵੇਂ ਮਿੰਟਾਂ ਵਿੱਚ ਪੇਕੇ ਘਰ ਪਹੁੰਚਾਉਂਦਾ ਹਾਂ। ਪ੍ਰਦੀਪ ਕਹਿਣ ਲੱਗਿਆ। ਛੋਟੀ ਜਿਹੀ ਨੌਕਰੀ ਨਾਲ ਘਰ ਦਾ ਗੁਜ਼ਾਰਾ ਚੰਗੀ ਤਰ੍ਹਾਂ ਚੱਲ ਰਿਹਾ ਸੀ। ਦੇਖਦੇ ਹੀ ਦੇਖਦੇ ਮੋਟਰਸਾਈਕਲ ਹਵਾ ਵਿੱਚ ਗੱਲਾਂ ਕਰਨ ਲੱਗਿਆ। ਪਿੱਛੇ ਬੈਠੀ ਰਣਦੀਪ ਕਹਿਣ ਲੱਗੀ, ਦੇਖ ਕੇ ਚਲਾਓ ਜੀ, ਪੇਕੇ ਪਹੁੰਚਣ ਦੀ ਜਗ੍ਹਾ ਕਿਤੇ ਉੱਪਰ ਹੀ ਨਾ ਪਹੁੰਚਾ ਦਿਓ। ਦੋਵੇਂ ਜਣੇ ਆਪਣੇ ਹੀ ਮਜ਼ਾਕ ਤੇ ਹੱਸਣ ਲੱਗੇ। ਹਜੇ ਥੋੜ੍ਹਾ ਅੱਗੇ ਹੀ ਗਏ ਸੀ ਕਿ ਪਿੱਛੋਂ ਤੇਜ਼ੀ ਨਾਲ ਆ ਰਹੀ ਗੱਡੀ ਦਾ ਸੰਤੁਲਨ ਵਿਗੜਿਆ ਤੇ ਪ੍ਰਦੀਪ ਦਾ ਮੋਟਰਸਾਈਕਲ ਦੂਰ ਜਾ ਡਿੱਗਿਆ। ਤਿੰਨੇ ਜਣੇ ਅਲੱਗ-ਅਲੱਗ ਦਿਸ਼ਾਵਾਂ ਵਿੱਚ ਬੁੜਕ ਗਏ। ਰਣਦੀਪ ਤੇ ਪ੍ਰਦੀਪ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਸੁਮਨ ਇੱਕ ਘਾਹ ਦੇ ਢੇਰ ਤੇ ਡਿੱਗ ਗਈ। ਬਸ ਇੱਕ ਦੋ ਖਰੋਚਾਂ ਤੋਂ ਬਿਨਾਂ ਕੋਈ ਜ਼ਿਆਦਾ ਵੱਡੀ ਸੱਟ ਨਹੀਂ ਸੀ। ਦੇਖਦੇ ਹੀ ਦੇਖਦੇ ਨੇੜੇ ਖੜ੍ਹੇ ਲੋਕ ਭੱਜੇ ਆਏ। ਹਾਦਸਾ ਬਹੁਤ ਦਰਦਨਾਕ ਸੀ। ਇੱਕ ਪਲ ਵਿੱਚ ਹੀ ਹੱਸਦਾ ਵੱਸਦਾ ਪਰਿਵਾਰ ਉੱਜੜ ਗਿਆ ਸੀ। ਖ਼ਬਰ ਮਿਲਦੇ ਹੀ ਪੁਲਿਸ ਪਹੁੰਚ ਗਈ। ਸੁਮਨ ਦਾ ਮਾਮਾ ਤੇ ਨਾਨਾ ਖ਼ਬਰ ਮਿਲਦੇ ਹੀ ਭੱਜੇ ਆਏ। ਧੀ ਤੇ ਜਮਾਈ ਦੇ ਮ੍ਰਿਤਕ ਸਰੀਰ ਨੂੰ ਦੇਖ ਕੇ ਪਿਓ ਪੁੱਤ ਦਾ ਦਿਲ ਬਾਹਰ ਨੂੰ ਆ ਗਿਆ ਸੀ। ਪਿਓ ਦੇ ਪਿੰਡ ਵਿੱਚ ਹੀ ਦੋਹਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪ੍ਰਦੀਪ ਦੇ ਪਰਿਵਾਰ ਵਿੱਚ ਹੋਰ ਕੋਈ ਨਹੀਂ ਸੀ। ਮਾਂ ਪਿਓ ਦੋਨੇ ਹੀ ਛੋਟੀ ਉਮਰ ਵਿੱਚ ਚੱਲ ਵਸੇ ਸੀ। ਸੁਮਨ ਦੀ ਪਰਵਰਿਸ਼ ਦੀ ਜ਼ਿੰਮੇਵਾਰੀ ਸੁਮਨ ਦੇ ਨਾਨੇ ਉੱਪਰ ਆ ਗਈ ਸੀ। ਬਿਮਾਰ ਨਾਨੀ ਜਦੋਂ ਆਪਣੀ ਦੋਹਤੀ ਨੂੰ ਦੇਖਦੀ ਤਾਂ ਆਪਣੀ ਧੀ ਦੀ ਯਾਦ ਆ ਜਾਂਦੀ। ਧੀ ਦਾ ਸਦਮਾ ਜ਼ਿਆਦਾ ਦਿਨ ਤੱਕ ਨਾ ਸਹਿ ਸਕੀ ਤੇ ਉਹ ਵੀ ਚੱਲ ਵਸੀ। ਨਾਨਾ ਸੁਮਨ ਦੀ ਪਰਵਰਿਸ਼ ਲਈ ਨੂੰਹ ਪੁੱਤ ਤੇ ਨਿਰਭਰ ਸੀ। ਮਾਮੀ ਨੇ ਇਸ ਹਮਦਰਦੀ ਦੀ ਘੜੀ ਵਿੱਚ ਸੁਮਨ ਤੇ ਪੂਰਾ ਪਿਆਰ ਲੁਟਾਇਆ ਸੀ। ਆਪਣੇ ਤਿੰਨਾਂ ਬੱਚਿਆਂ ਦੇ ਨਾਲ ਸੁਮਨ ਦੀ ਪਰਵਰਿਸ਼ ਵੀ ਕਰਨ ਲੱਗੀ। ਸ਼ੁਰੂ-ਸ਼ੁਰੂ ਵਿੱਚ ਤਾਂ ਸਭ ਠੀਕ ਰਿਹਾ, ਪਰ ਹੌਲੀ-ਹੌਲੀ ਤੇਰੇ ਮੇਰੇ ਦਾ ਫਰਕ ਦਿਲ ਵਿੱਚ ਉਤਰਨ ਲੱਗਿਆ। 10 ਸਾਲ ਦੀ ਸੁਮਨ ਗੁੱਡੇ ਗੁੱਡੀਆਂ ਨਾਲ ਖੇਡਣ ਵਾਲੀ ਉਮਰ ਵਿੱਚ ਝਾੜੂ ਪੋਚਾ ਕਰਨ ਲੱਗੀ। ਪਾਣੀ ਨਾਲ ਖੇਡਦੀ-ਖੇਡਦੀ ਉਹ ਭਾਂਡੇ ਧੋਣ ਲੱਗੀ। ਸੁੱਕੇ ਕੱਪੜੇ ਤਾਰਾਂ ਤੋਂ ਉਤਾਰਦੀ-ਉਤਾਰਦੀ ਤਹਿ ਲਗਾਉਣ ਲੱਗੀ। ਮਾਮੀ ਬੜੀ ਚਤੁਰਾਈ ਦੇ ਨਾਲ ਸੁਮਨ ਦੇ ਦਿਲ ਦਿਮਾਗ ਤੇ ਹਾਵੀ ਹੋਣ ਲੱਗੀ ਸੀ। ਨਾਨਾ ਤੇ ਮਾਮਾ ਸਵੇਰ ਤੋਂ ਹੀ ਘਰੋਂ ਨਿਕਲ ਜਾਂਦੇ ਸੀ। ਛੋਟੀ ਜਿਹੀ ਦੁਕਾਨ ਤੋਂ ਵੱਡਾ ਸ਼ੋਰੂਮ ਬਣਾ ਲਿਆ ਸੀ। ਮਾਮੇ ਨੇ ਪਤਾ ਹੀ ਨਾ ਲੱਗਣ ਦਿੱਤਾ। ਸੁਮਨ ਦੇ ਡੈਡੀ ਦੀ ਫੈਕਟਰੀ ਤੇ ਘਰ ਵੇਚ ਕੇ ਜੋ ਵੀ ਪੈਸਾ ਆਇਆ, ਸਾਰੇ ਦਾ ਸਾਰਾ ਪੈਸਾ ਮਾਮੇ ਨੇ ਆਪਣੇ ਵਪਾਰ ਨੂੰ ਵਧਾਉਣ ਵਿੱਚ ਲਗਾ ਦਿੱਤਾ। ਬਜ਼ੁਰਗ ਨਾਨੇ ਦੇ ਕੋਲ ਚੁੱਪ ਰਹਿਣ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਸੀ। 15 ਸਾਲਾਂ ਤੱਕ ਪਹੁੰਚਦੇ-ਪਹੁੰਚਦੇ ਸੁਮਨ ਸਾਰੇ ਰਸੋਈ ਦੇ ਕੰਮ ਸਿੱਖ ਗਈ ਸੀ। ਹੁਣ ਉਸਨੂੰ ਹੌਲੀ-ਹੌਲੀ ਸਾਫ਼ ਦਿਖਾਈ ਦੇਣ ਲੱਗਿਆ ਕਿ ਮਾਮੀ ਮਾਂ ਨਹੀਂ ਹੈ। ਸੁਮਨ ਬਹੁਤ ਸ਼ਾਂਤ ਤੇ ਸਰਲ ਸੁਭਾਅ ਦੀ ਕੁੜੀ ਸੀ। 15 ਸਾਲ ਤੱਕ ਮਾਮੀ ਨੇ ਜ਼ਿਆਦਾਤਰ ਕੰਮ ਸੁਮਨ ਦੇ ਹਵਾਲੇ ਕਰ ਦਿੱਤੇ ਸੀ। ਘਰ ਦੇ ਕੰਮ ਤੋਂ ਇਲਾਵਾ ਸੁਮਨ ਆਪਣੀ ਪੜ੍ਹਾਈ ਵੀ ਚੰਗੀ ਤਰ੍ਹਾਂ ਕਰਦੀ ਸੀ। ਸਕੂਲ ਦੇ ਸਾਹਮਣੇ ਵਾਲੇ ਹਸਪਤਾਲ ਤੇ ਜਦੋਂ ਡਾਕਟਰਾਂ ਨੂੰ ਬਾਹਰ ਨਿਕਲਦੇ ਦੇਖਦੀ ਤਾਂ ਉਹਨਾਂ ਨੂੰ ਦੇਖ ਕੇ ਉਹ ਜ਼ਰੂਰ ਮੁਸਕਰਾਉਂਦੀ। ਉਸਨੂੰ ਜ਼ਿੰਦਗੀ ਦੀਆਂ ਇੱਛਾਵਾਂ ਦਾ ਜ਼ਿਆਦਾ ਤਾਂ ਪਤਾ ਨਹੀਂ ਸੀ, ਪਰ ਡਾਕਟਰਾਂ ਨੂੰ ਦੇਖ ਕੇ ਉਸਦੇ ਮਨ ਵਿੱਚ ਵੀ ਡਾਕਟਰ ਬਣਨ ਦੀ ਇੱਛਾ ਬਣਨ ਲੱਗੀ। 19 ਸਾਲ ਦੀ ਉਮਰ ਤੱਕ ਸੁਮਨ ਨੇ ਆਪਣੇ ਸਕੂਲ ਦਾ ਸਫ਼ਰ ਬਹੁਤ ਚੰਗੇ ਨੰਬਰਾਂ ਨਾਲ ਪਾਰ ਕੀਤਾ। ਫਿਰ ਉਸਨੇ ਆਪਣੇ ਨਾਨੇ ਨੂੰ ਟੀਚਾ ਦੱਸਿਆ। ਨਾਨੇ ਨੂੰ ਸੁਣ ਕੇ ਖੁਸ਼ੀ ਤਾਂ ਬਹੁਤ ਹੋਈ ਸੀ, ਪਰ ਸੁਮਨ ਡਾਕਟਰ ਬਣਨਾ ਚਾਹੁੰਦੀ ਹੈ। ਪਰ ਜਿਵੇਂ ਹੀ ਮਾਮੇ ਮਾਮੀ ਨੂੰ ਇਸ ਗੱਲ ਦੀ ਖ਼ਬਰ ਮਿਲੀ ਤਾਂ ਘਰ ਵਿੱਚ ਤਾਂ ਜਿਵੇਂ ਭੂਚਾਲ ਹੀ ਆ ਗਿਆ ਹੋਵੇ। ਮਾਮੀ ਦੀ ਆਵਾਜ਼ ਬੰਦ ਹੋਣ ਦਾ ਨਾਮ ਨਹੀਂ ਸੀ ਲੈ ਰਹੀ। ਇੱਥੇ ਕੋਈ ਕੁਬੇਰ ਦਾ ਖਜ਼ਾਨਾ ਦੱਬਿਆ? 4 ਸਾਲਾਂ ਦੀ ਪੜ੍ਹਾਈ, ਹੋਸਟਲ, ਕਿਤਾਬਾਂ, ਫੀਸ, ਜੇਬ ਖਰਚ ਕਿੱਥੋਂ ਕਰਾਂਗੇ? ਅਸੀਂ ਪਹਿਲਾਂ ਹੀ ਅਸੀਂ ਬੱਚਿਆਂ ਦੇ ਕਾਲਜ ਦੇ ਖਰਚੇ ਨਾਲ ਦੱਬੇ ਪਏ ਆਂ। ਸੁਮਨ 2 ਸਾਲਾਂ ਵਿੱਚ ਹੋਰ ਚੰਗੀ ਤਰ੍ਹਾਂ ਘਰ ਦਾ ਕੰਮ ਸਿੱਖ ਲਵੇ, ਫਿਰ ਜਾਵੇ ਆਪਣੇ ਸਹੁਰੇ ਘਰ, ਉੱਥੇ ਜਾ ਕੇ ਕਰੇ ਆਪਣੀਆਂ ਮਨਮਰਜ਼ੀਆਂ। ਸਾਡੇ ਤੋਂ ਜਿੰਨਾ ਹੋ ਸਕਿਆ ਅਸੀਂ ਕਰ ਦਿੱਤਾ, ਇਸ ਤੋਂ ਜ਼ਿਆਦਾ ਸਾਡੇ ਤੋਂ ਨਹੀਂ ਹੋਵੇਗਾ। ਮਾਮੇ ਦੀ ਚੁੱਪ ਵੀ ਪਤਨੀ ਦੀ ਗੱਲ ਤੇ ਸਹਿਮਤੀ ਦੇ ਰਹੀ ਸੀ। ਦੂਜੇ ਕਮਰੇ ਵਿੱਚ ਬੈਠੀ ਸੁਮਨ ਦੇ ਕੰਨਾਂ ਵਿੱਚ ਮਾਮੀ ਦੀਆਂ ਪੈਂਦੀਆਂ ਇਹ ਆਵਾਜ਼ਾਂ ਨੇ ਸੁਮਨ ਦੇ ਸੁਪਨਿਆਂ ਦਾ ਦਮ ਹੀ ਤੋੜ ਦਿੱਤਾ। ਮਨ ਹੀ ਮਨ ਕਈ ਵਾਰ ਰੋਈ ਸੀ, ਪਰ ਅੱਜ ਝਰਨਿਆਂ ਵਾਂਗ ਵਹਿੰਦੇ ਹੰਝੂਆਂ ਨੇ ਉਸਨੇ ਵਹਿਣ ਦਿੱਤਾ। 21 ਦੀ ਦਹਿਲੀਜ਼ ਤੇ ਪੈਰ ਰੱਖਦਿਆਂ ਹੀ ਸੁੰਦਰਤਾ ਜਿਵੇਂ ਆਪ ਸੁਮਨ ਦੇ ਕੋਲ ਚੱਲ ਕੇ ਆਈ ਹੋਵੇ। ਲੰਬਾ ਕੱਦ, ਗੋਰਾ ਚਿੱਟਾ ਰੰਗ, ਕਾਲੇ ਸੰਘਣੇ ਵਾਲ, ਮੋਟੀ ਅੱਖ, ਪਤਲੀ ਜਿਹੀ ਨੱਕ, ਫੁੱਲਾਂ ਵਰਗੀ ਸੁੰਦਰਤਾ ਜਿਵੇਂ ਕੋਈ ਮਿਸਾਲ। ਇੱਕ ਤੋਂ ਬਾਅਦ ਇੱਕ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਕਈ ਮੁੰਡੇ ਦੇਖਣ ਤੋਂ ਬਾਅਦ ਮਾਮੇ ਤੇ ਨਾਨੇ ਨੇ ਗੁਰਜੋਤ, ਜਿਸ ਦਾ ਆਪਣਾ ਵਪਾਰ ਸੀ, ਪਰਿਵਾਰ ਦੇ ਨਾਮ ਤੇ ਸਿਰਫ ਮਾਂ ਸੀ, ਸੁਭਾਅ ਤੇ ਕਾਰੋਬਾਰ ਸਭ ਕੁਝ ਪਸੰਦ ਆਇਆ। ਧੂਮ-ਧਾਮ ਨਾਲ ਸੁਮਨ ਦਾ ਵਿਆਹ ਕਰ ਦਿੱਤਾ ਗਿਆ। 22 ਸਾਲਾਂ ਦੀ ਸੁਮਨ ਕਿਸੇ ਦੀ ਜੀਵਨ ਸਾਥੀ ਬਣ ਕੇ ਪਿਆਰ ਦੇ ਫੁੱਲ ਖਿੜਾਉਣ ਚਲੀ ਗਈ ਸੀ। ਗੁਣਾਂ ਦੀ ਖਾਨ ਸੁਮਨ ਨੇ ਆਉਂਦਿਆਂ ਹੀ ਘਰ ਦਾ ਸਾਰਾ ਕੰਮ ਸੰਭਾਲ ਲਿਆ। ਸੱਸ ਨੂੰ ਤਾਂ ਰਾਣੀ ਹੀ ਬਣਾ ਦਿੱਤਾ ਤੇ ਪਤੀ ਨੂੰ ਪਰਮੇਸ਼ਵਰ ਦਾ ਦਰਜਾ ਦਿੱਤਾ। ਬਾਹਰਲੀ ਦੁਨੀਆ ਨਾਲੋਂ ਜ਼ਿਆਦਾ ਉਹਦਾ ਘਰ ਹੀ ਉਸਦੀ ਦੁਨੀਆ ਸੀ। ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਸਾਲ ਬਾਅਦ ਗੁਰਜੋਤ ਨੂੰ ਵਪਾਰ ਵਿੱਚ ਘਾਟਾ ਪੈ ਗਿਆ। ਲੱਖਾਂ ਦਾ ਕਰਜ਼ਾ ਸਿਰ ਚੜ੍ਹ ਗਿਆ। ਪੈਸੇ ਦੀ ਤੰਗੀ ਵਿੱਚੋਂ ਮਾਰਿਆ-ਮਾਰਿਆ ਆਪਣੇ ਹਰ ਰਿਸ਼ਤੇਦਾਰ ਦੇ ਕੋਲ ਮਦਦ ਲਈ ਜਾਣ ਲੱਗਿਆ। ਫਿਰ ਕਿਸੇ ਨੇ ਉਸਦੇ ਕੰਨ ਭਰ ਦਿੱਤੇ ਕਿ ਸੁਮਨ ਦੇ ਡੈਡੀ ਨੇ ਘਰ ਵੇਚ ਕੇ ਜੋ ਪੈਸਾ ਆਇਆ ਉਹ ਕਿੱਥੇ ਹੈ? ਆਪਣੀ ਪਤਨੀ ਨੂੰ ਜਾ ਕੇ ਕਹਿ ਕੇ ਆਪਣਾ ਹਿੱਸਾ ਮੰਗੇ। ਆਪਣੀਆਂ ਸਾਰੀਆਂ ਮੁਸੀਬਤਾਂ ਦਾ ਮਿੰਟਾਂ ਵਿੱਚ ਮਿਲਿਆ ਹੱਲ ਦੇਖ ਕੇ ਗੁਰਜੋਤ ਦੀਆਂ ਅੱਖਾਂ ਵਿੱਚ ਲਾਲਚ ਭਰ ਆਇਆ। ਵਿਹੜੇ ਵਿੱਚ ਹੀ ਛੁਪਿਆ ਸੀ ਖਜ਼ਾਨਾ ਤੇ ਉਸਨੇ ਛਾਣ ਮਾਰਿਆ ਸਾਰਾ ਜ਼ਮਾਨਾ। ਮੌਕਾ ਦੇਖਦੇ ਹੀ ਉਸਨੇ ਸੁਮਨ ਨਾਲ ਗੱਲ ਕੀਤੀ ਤੇ ਉਸਨੇ ਬਿਨਾਂ ਕਿਸੇ ਦੇਰੀ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਕਿ ਉਸ ਘਰ ਵਿੱਚ ਹੁਣ ਮੇਰੇ ਲਈ ਕੁਝ ਨਹੀਂ ਹੈ। ਗੁਰਜੋਤ ਵੀ ਕਿੱਥੇ ਹਾਰ ਮੰਨਣ ਵਾਲਾ ਸੀ। ਉਸਨੇ ਇੱਕ ਨਹੀਂ ਤਿੰਨ-ਚਾਰ ਵਾਰ ਉਸਨੂੰ ਪੇਕੇ ਭੇਜਿਆ ਤੇ ਹਰ ਵਾਰ ਉਹ ਬਿਨਾਂ ਗੱਲ ਕੀਤੇ ਬਸ ਸਭ ਨੂੰ ਮਿਲ ਕੇ ਵਾਪਸ ਆ ਜਾਇਆ ਕਰਦੀ ਸੀ। ਉਹ ਜਾਣਦੀ ਸੀ ਕਿ ਉਸ ਘਰ ਵਿੱਚ ਵਾਰ-ਵਾਰ ਜਾਣਾ ਪਾਣੀ ਵਿੱਚ ਸੋਟੀ ਮਾਰਨ ਦੇ ਬਰਾਬਰ ਹੈ। ਪਤਨੀ ਦਾ ਸਹਿਯੋਗ ਮਿਲਦਾ ਨਾ ਦੇਖ ਕੇ ਗੁਰਜੋਤ ਦੀ ਮਾਂ ਨੇ ਸਲਾਹ ਦਿੱਤੀ ਕਿ ਇਸ ਨੂੰ ਕਿਤੇ ਬਾਹਰ ਘੁਮਾਉਣ ਲਈ ਲੈ ਜਾ, ਖਵਾ ਪਿਆ ਕੇ ਕੁਝ ਖਰੀਦਦਾਰੀ ਕਰਵਾ ਦੇ, ਸ਼ਾਇਦ ਇਕਾਂਤ ਵਿੱਚ ਇਹ ਤੇਰਾ ਦਰਦ ਸਮਝ ਜਾਵੇ। ਗੁਰਜੋਤ ਨੂੰ ਸੁਝਾਅ ਚੰਗਾ ਲੱਗਾ ਤਾਂ ਉਹ 3 ਦਿਨ ਦੇ ਲਈ ਸੁਮਨ ਨੂੰ ਸ਼ਹਿਰ ਘੁਮਾਉਣ ਲਈ ਲੈ ਗਿਆ। ਫਲ ਉਗਾਉਣ ਲਈ ਜ਼ਮੀਨ ਤਿਆਰ ਕਰਨ ਦੀ ਕੋਸ਼ਿਸ਼ ਕਰਨ ਲੱਗਾ। ਸੁਮਨ ਸਾਰਾ ਦਿਨ ਬਹੁਤ ਖੁਸ਼ ਰਹੀ। ਸਾਲਾਂ ਬਾਅਦ ਉਸਨੂੰ ਅਜਿਹੀ ਖੁਸ਼ੀ ਮਿਲੀ ਸੀ। ਘਰ ਵਾਪਸ ਆਉਂਦੇ ਸਮੇਂ ਉਹ ਕੁਝ ਖਾਣ ਦੇ ਮਕਸਦ ਨਾਲ ਹਾਈਵੇ 'ਤੇ ਬਣੇ ਇੱਕ ਢਾਬੇ 'ਤੇ ਰੁਕੇ। ਉੱਥੇ ਗੁਰਜੋਤ ਨੇ ਸੁਮਨ ਨੂੰ ਬੜੇ ਹੀ ਪਿਆਰ ਨਾਲ ਸਮਝਾਇਆ ਕਿ ਉਹ ਬਹੁਤ ਹੀ ਮੁਸੀਬਤ ਵਿੱਚ ਹੈ, ਉਹ ਜਾ ਕੇ ਜਿੱਦ ਕਰੇ, ਆਪਣਾ ਹਿੱਸਾ ਮੰਗੇ। ਪਤੀ ਦੇ ਮੂੰਹੋਂ ਫਿਰ ਉਹੀ ਗੱਲਾਂ ਸੁਣ ਕੇ ਸੁਮਨ ਨੇ ਦੋ ਟੱਕ ਜਵਾਬ ਦੇ ਦਿੱਤਾ ਕਿ ਇੱਕ ਨਹੀਂ, ਜੇ ਹਜ਼ਾਰ ਵਾਰ ਵੀ ਕਹੋਗੇ ਤਾਂ ਮੇਰਾ ਜਵਾਬ ਨਾ ਹੀ ਹੈ। ਗੁਰਜੋਤ ਸੁਣ ਕੇ ਪਾਗਲਾਂ ਵਾਂਗ ਇੱਧਰ-ਉੱਧਰ ਘੁੰਮਦੇ ਹੋਏ ਬੁੜਬੁੜਾਉਣ ਲੱਗਾ, ਉਸਨੂੰ ਮੇਰਾ ਕੋਈ ਖਿਆਲ ਨਹੀਂ ਹੈ। ਜੇਕਰ ਮੈਂ ਇਸ ਨੂੰ ਇੱਥੇ ਇਕੱਲੀ ਛੱਡ ਕੇ ਚਲਾ ਜਾਵਾਂ, ਕੀ ਪਤਾ ਇਹਦੀ ਅਕਲ ਟਿਕਾਣੇ ਆ ਜਾਵੇ। ਇਹ ਸੋਚਦੇ ਹੀ ਉਹ ਇੱਕ ਪਲਾਨ ਬਣਾ ਕੇ ਕੁਰਸੀ 'ਤੇ ਬੈਠੀ ਸੁਮਨ ਦੇ ਕੋਲ ਆਇਆ ਤੇ ਕਹਿਣ ਲੱਗਾ, ਇੱਥੋਂ 20 ਮਿੰਟ ਦੀ ਦੂਰੀ 'ਤੇ ਉਸਦਾ ਇੱਕ ਦੋਸਤ ਰਹਿੰਦਾ ਹੈ। ਉਹ ਉਸਨੂੰ ਕੁਝ ਪੈਸੇ ਦੇਣ ਲਈ ਤਿਆਰ ਹੈ। ਉਹ ਖਾਣਾ ਆਰਡਰ ਕਰੇ, ਮੈਂ ਅੱਧੇ ਘੰਟੇ ਵਿੱਚ ਵਾਪਸ ਆ ਜਾਵਾਂਗਾ। ਸੁਮਨ ਨੇ ਕਿਹਾ, ਮੈਨੂੰ ਵੀ ਨਾਲ ਲੈ ਜਾ, ਪਰ ਉਹ ਕਹਿੰਦਾ ਮੈਂ ਹੁਣੇ ਆਇਆ ਕਹਿ ਕੇ ਜਲਦੀ-ਜਲਦੀ ਗੱਡੀ ਲੈ ਕੇ ਚਲਾ ਗਿਆ। ਇੱਕ ਘੰਟਾ ਗੱਡੀ ਚਲਾਉਣ ਤੋਂ ਬਾਅਦ ਉਸਨੂੰ ਬਾਜ਼ਾਰ ਦੀ ਕੁਝ ਰੌਣਕ ਨਜ਼ਰ ਆਈ। ਉਹ ਉਸ ਪਾਸੇ ਹੀ ਚਲਾ ਗਿਆ ਤੇ ਸਾਹਮਣੇ ਬਰਗਰ ਦੀ ਰੇਹੜੀ ਦੇਖ ਗੁਰਜੋਤ ਦੀ ਭੁੱਖ ਵਧਣ ਲੱਗੀ। ਉਹ ਬਰਗਰ ਖਾਣ ਲਈ ਰੁਕਿਆ। ਉਦੋਂ ਹੀ ਉਸਦੇ ਮੋਢੇ 'ਤੇ ਕਿਸੇ ਨੇ ਪਿੱਛੋਂ ਹੱਥ ਰੱਖਿਆ ਤੇ ਦੇਖਿਆ ਕਿ ਉਸਦਾ ਪੁਰਾਣਾ ਦੋਸਤ ਖੜ੍ਹਾ ਸੀ। ਉਸਦੇ ਜ਼ਿਆਦਾ ਕਹਿਣ 'ਤੇ ਕਿ ਪੈਕ ਕਰਵਾ ਕੇ ਘਰ ਚੱਲਦੇ ਹਾਂ, ਉਹ ਕਹਿੰਦਾ ਉਸਦਾ ਛੋਟਾ ਜਿਹਾ ਘਰ ਹੈ ਤੇ ਇਕੱਲਾ ਰਹਿੰਦਾ ਹੈ, ਉੱਥੇ ਬੈਠ ਕੇ ਖਾਂਦੇ ਹਾਂ। ਗੁਰਜੋਤ ਦੇ ਦਿਮਾਗ ਵਿੱਚ ਇਕੱਲੀ ਬੈਠੀ ਪਤਨੀ ਘੁੰਮ ਰਹੀ ਸੀ। ਅੱਧੇ ਘੰਟੇ ਵਿੱਚ ਹੀ ਉਹ ਵਾਪਸ ਆ ਜਾਵੇਗਾ, ਇਹ ਸੋਚ ਕੇ ਆਪਣੇ ਦੋਸਤ ਦੇ ਘਰ ਚਲਾ ਗਿਆ। ਹਜੇ ਗੱਡੀ ਵਿੱਚ ਬੈਠਾ ਹੀ ਸੀ ਕਿ ਉਸਦੀ ਮਾਂ ਦਾ ਫੋਨ ਆਇਆ ਕਿ ਕਦੋਂ ਆ ਰਹੇ ਹੋ, 11 ਵੱਜ ਜਾਣਗੇ। ਇਹ ਕਹਿ ਕੇ ਫੋਨ ਕੱਟ ਦਿੱਤਾ ਤੇ ਗੱਡੀ ਵਿੱਚ ਹੀ ਫੋਨ ਰੱਖ ਦਿੱਤਾ। ਸਾਲਾਂ ਬਾਅਦ ਮਿਲੇ ਦੋਸਤ ਦੀ ਆਓ-ਭਗਤ ਵਿੱਚ ਦੋਸਤ ਨੇ ਸ਼ਰਾਬ ਦੀ ਬੋਤਲ ਵੀ ਖੋਲ੍ਹ ਲਈ। ਗੁਰਜੋਤ ਦੇ ਨਾ ਕਰਨ ਦੇ ਬਾਵਜੂਦ ਵੀ ਪੀਣੀ ਜਾਰੀ ਰੱਖੀ। ਢਿੱਡ ਵਿੱਚ ਖਾਣਾ ਤੇ ਨਸ਼ੇ ਵਿੱਚ ਚੂਰ ਥੱਕਿਆ ਹੋਇਆ ਸਰੀਰ ਕੁਝ ਹੀ ਦੇਰ ਵਿੱਚ ਬੇਹੋਸ਼ ਹੋ ਗਿਆ ਤੇ ਦੇਖਦੇ ਹੀ ਦੇਖਦੇ ਗੂੜ੍ਹੀ ਨੀਂਦ ਵਿੱਚ ਸੌਂ ਗਿਆ। ਪਤੀ ਨੂੰ ਗਏ ਨੂੰ 1.5 ਘੰਟੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਸੀ। ਸੁਮਨ ਉਸਦੀ ਰਾਹ ਵਿੱਚ ਨਜ਼ਰ ਟਿਕਾਈ ਬੈਠੀ ਸੀ। ਢਾਬੇ ਵਾਲਾ ਬਜ਼ੁਰਗ ਵੀ ਇਹ ਸਭ ਦੇਖ ਰਿਹਾ ਸੀ। ਜਦੋਂ 3 ਘੰਟਿਆਂ ਤੱਕ ਪਤੀ ਨਾ ਆਇਆ ਤਾਂ ਬਜ਼ੁਰਗ ਨੇ ਆ ਕੇ ਸੁਮਨ ਤੋਂ ਸਾਰੀ ਗੱਲ ਪੁੱਛੀ। ਉਸਨੇ ਦੱਸਿਆ ਕਿ ਅੱਧੇ ਘੰਟੇ ਵਿੱਚ ਵਾਪਸ ਆਉਣ ਦਾ ਕਹਿ ਕੇ ਗਿਆ ਸੀ, ਪਤਾ ਨਹੀਂ ਕਿੱਥੇ ਚਲਾ ਗਿਆ। ਬਜ਼ੁਰਗ ਨੇ ਕਿਹਾ ਕਿ ਧੀਏ, ਕੋਈ ਗੱਲ ਨਹੀਂ, ਤੂੰ ਫੋਨ ਕਰ ਲੈ। ਸੁਮਨ ਨੇ ਜਵਾਬ ਦਿੱਤਾ ਕਿ ਬਾਪੂ ਜੀ, ਮੇਰੇ ਕੋਲ ਕੋਈ ਫੋਨ ਨਹੀਂ। ਬਜ਼ੁਰਗ ਨੇ ਪੁੱਛਿਆ ਕਿ ਨੰਬਰ ਯਾਦ ਹੈ ਤਾਂ ਆਹ ਲੈ ਮੇਰਾ ਫੋਨ। ਜਦੋਂ ਤੱਕ ਉਹ ਫੋਨ ਨਾ ਚੱਕੇ, ਲਗਾਤਾਰ ਫੋਨ ਮਿਲਾਉਂਦੀ ਰਹੀ। ਫੋਨ ਫੜਦੇ ਹੀ ਸੁਮਨ ਨੇ ਉਸ ਬਜ਼ੁਰਗ ਦਾ ਧੰਨਵਾਦ ਕੀਤਾ, ਪਰ ਵਾਰ-ਵਾਰ ਫੋਨ ਕਰਨ ਤੇ ਵੀ ਗੁਰਜੋਤ ਨੇ ਫੋਨ ਨਹੀਂ ਸੀ ਚੱਕਿਆ। ਹੁਣ ਡਰ ਦੇ ਨਾਲ ਪਤੀ ਦੀ ਖੈਰੀਅਤ ਦੀ ਵੀ ਫਿਕਰ ਸਤਾਉਣ ਲੱਗੀ। ਦੇਖਦੇ ਹੀ ਦੇਖਦੇ ਹਨੇਰਾ ਵਧਣ ਲੱਗਿਆ। ਕੁਝ ਹੋਰ ਨਾ ਸੁੱਝਿਆ ਤਾਂ ਉਸਨੇ ਆਪਣੀ ਸੱਸ ਨੂੰ ਫੋਨ ਕੀਤਾ। ਉਸਨੇ ਦੱਸਿਆ ਕਿ ਉਸਦੀ ਗੱਲ ਹੋਈ ਹੈ, ਉਹ ਸਹੀ ਸਲਾਮਤ ਹੈ ਤੇ ਛੇਤੀ ਹੀ ਵਾਪਸ ਆ ਜਾਵੇਗਾ, ਫਿਕਰ ਨਾ ਕਰ। ਪਤੀ ਠੀਕ-ਠਾਕ ਹੈ, ਇਹ ਜਾਣ ਕੇ ਮਨ ਨੂੰ ਰਾਹਤ ਮਿਲੀ, ਪਰ ਇਹ ਸਭ ਉਸਨੇ ਕਿਉਂ ਕੀਤਾ? ਕਿਤੇ ਉਹ ਉਸਨੂੰ ਸਤਾਉਣ ਦੇ ਇਰਾਦੇ ਨਾਲ ਤਾਂ ਨਹੀਂ ਸੀ? ਇਹ ਖਿਆਲ ਆਉਂਦੇ ਹੀ ਸੁਮਨ ਦਾ ਦਿਲ ਬੈਠ ਗਿਆ। ਪਤੀ ਦੀ ਇਸ ਘਟੀਆ ਹਰਕਤ ਨਾਲ ਉਸਦੀ ਆਤਮਾ ਦਰਦ ਨਾਲ ਭਰ ਗਈ। ਸੁਮਨ ਨੇ ਉਸਨੂੰ ਦਿਲੋਂ ਪਿਆਰ ਕੀਤਾ ਸੀ। ਉਸਨੇ ਕੁਝ ਪੈਸਿਆਂ ਦੇ ਲਈ ਉਸਨੂੰ ਇਹ ਸਜ਼ਾ ਦਿੱਤੀ। ਹੁਣ ਤੱਕ ਰਾਤ ਦੇ 11 ਵੱਜ ਚੁੱਕੇ ਸੀ। ਢਾਬੇ ਵਾਲਾ ਬਜ਼ੁਰਗ ਵੀ ਢਾਬਾ ਬੰਦ ਕਰਨ ਦੀ ਤਿਆਰੀ ਵਿੱਚ ਸੀ। ਪਤਾ ਨਹੀਂ ਕਿੰਨੇ ਹੀ ਲੋਕਾਂ ਦੀ ਮਾੜੀ ਨਜ਼ਰ ਸੁਮਨ ਤੇ ਪਈ। ਉਦੋਂ ਹੀ ਆਖਰੀ ਗੱਡੀ ਉੱਥੇ ਆਈ। ਪਤੀ ਪਤਨੀ ਦੋਨੇ ਹੀ ਡਿਊਟੀ ਕਰਦੇ ਸੀ। ਉਹਨਾਂ ਨੂੰ ਵੀ ਉਸ ਢਾਬੇ ਵਾਲੇ ਬਜ਼ੁਰਗ ਤੋਂ ਸੁਮਨ ਦੀ ਸਾਰੀ ਸੱਚਾਈ ਪਤਾ ਲੱਗੀ। ਉੱਥੇ ਜਾਣ ਤੋਂ ਬਾਅਦ ਉਹਨਾਂ ਨੇ ਸੁਮਨ ਨੂੰ ਕਿਹਾ ਕਿ ਉਹ ਚਾਹਵੇ ਤਾਂ ਉਹਨਾਂ ਦੇ ਨਾਲ ਜਾ ਸਕਦੀ ਹੈ। ਸਵੇਰੇ ਉਹ ਉਸ ਨੂੰ ਉਸਦੇ ਪਿੰਡ ਛੱਡ ਦੇਣਗੇ। ਬਜ਼ੁਰਗ ਨੇ ਸੁਮਨ ਨੂੰ ਕਿਹਾ ਕਿ ਧੀਏ, ਤੂੰ ਚੰਗੀ ਤਰ੍ਹਾਂ ਸੋਚ ਲੈ, ਨਹੀਂ ਤਾਂ ਮੇਰੇ ਨਾਲ ਮੇਰੇ ਘਰ ਚੱਲ। ਘਰ ਵਿੱਚ ਮੇਰੀ ਪਤਨੀ ਹੈ, ਤੈਨੂੰ ਕੋਈ ਦਿੱਕਤ ਨਹੀਂ ਹੋਵੇਗੀ। ਸੁਮਨ ਉੱਠ ਕੇ ਗੱਡੀ ਤੱਕ ਪਹੁੰਚੀ ਤਾਂ ਸੁੰਨ ਹੋ ਗਈ। ਖੁੱਲ੍ਹੇ ਸ਼ੀਸ਼ਿਆਂ ਵਿੱਚੋਂ ਸਾਫ਼ ਆਵਾਜ਼ ਆ ਰਹੀ ਸੀ, ਲੱਗਦਾ ਕੋਈ ਅਨਪੜ੍ਹ ਗੰਵਾਰ ਸੀ। ਪਤੀ ਰਾਹ ਵਿੱਚ ਹੀ ਛੱਡ ਕੇ ਚਲਾ ਗਿਆ ਹੈ। ਆਪਾਂ ਆਪਣੇ ਘਰ ਰੱਖ ਲਵਾਂਗੇ। ਨੌਕਰ ਤਾਂ ਆਪਾਂ ਵੈਸੇ ਵੀ ਕਦੋਂ ਤੋਂ ਲੱਭ ਰਹੇ ਹਾਂ। ਡਾਕਟਰ ਦੀ ਪਤਨੀ ਦੀ ਇਸ ਆਵਾਜ਼ ਨਾਲ ਸੁਮਨ ਭੱਜ ਕੇ ਵਾਪਸ ਉਸ ਬਜ਼ੁਰਗ ਕੋਲ ਆ ਗਈ ਤੇ ਕਹਿਣ ਲੱਗੀ, ਬਾਪੂ ਜੀ, ਮੈਂ ਤੁਹਾਡੇ ਨਾਲ ਚੱਲਾਂਗੀ। ਅੱਧੀ ਰਾਤ ਤੱਕ ਉਹ ਬਜ਼ੁਰਗ ਦੀ ਪਤਨੀ ਨਾਲ ਗੱਲਾਂ ਕਰਦੀ ਰਹੀ। ਉਸਨੇ ਆਪਣੇ ਜੀਵਨ ਸਾਥੀ ਦੀ ਕਹਾਣੀ ਉਸ ਬਜ਼ੁਰਗ ਬੇਬੇ ਨੂੰ ਸੁਣਾਈ। ਫਿਰ ਇਕੱਲੀ ਬੈਠੀ ਸੋਚਦੀ ਰਹੀ। ਪਤੀ ਦੇ ਹਨੇਰੇ ਵਿੱਚ ਛੱਡ ਕੇ ਉਸਦੇ ਅੰਦਰ ਚੇਤਨਾ ਦੇ ਹਜ਼ਾਰਾਂ ਹੀ ਦੀਵੇ ਜਗਾ ਦਿੱਤੇ ਸਨ। ਸੁਮਨ ਪਹਿਲੀ ਵਾਰ ਆਪਣੇ ਆਪ ਨੂੰ ਮਿਲੀ ਸੀ। ਆਪਣੇ ਵਹਿੰਦੇ ਹੰਝੂਆਂ ਦੇ ਪਿੱਛੇ ਲੁਕੀ ਆਪਣੀ ਉਸ ਸ਼ਕਤੀ ਨੂੰ ਵੀ ਫੜਨ ਲੱਗੀ, ਜੋ ਪਰਿਸਥਿਤੀਆਂ ਦੇ ਦਬਾਅ ਹੇਠ ਕਿਤੇ ਡੂੰਘੀ ਦਬ ਗਈ ਸੀ। ਉਸਨੇ ਉਸ ਰਾਤ ਆਪਣੇ ਵਜੂਦ ਤੇ ਔਰਤ ਜਾਤ ਦਾ ਮਾਣ ਬਚਾਉਣ ਲਈ ਆਪਣੇ ਅੰਦਰ ਪ੍ਰਤਿਗਿਆ ਲੈ ਲਈ ਸੀ। ਉਹ ਸੁਮਨ ਜੋ ਦੂਜਿਆਂ ਵਿੱਚ ਆਪਣਾ ਸਹਾਰਾ ਲੱਭਦੀ ਰਹੀ, ਅੱਜ ਉਹ ਆਪਣਾ ਸਹਾਰਾ ਖੁਦ ਬਣਨ ਨੂੰ ਤਿਆਰ ਸੀ। ਦੂਜੇ ਪਾਸੇ ਜਦੋਂ ਅੱਧੀ ਰਾਤ ਨੂੰ ਸੁਮਨ ਦੇ ਪਤੀ ਦੀ ਨੀਂਦ ਖੁੱਲ੍ਹੀ ਤਾਂ ਉਸ ਨੂੰ ਪਹਿਲਾ ਖਿਆਲ ਸੁਮਨ ਦਾ ਆਇਆ। ਚਿੰਤਾ ਵਿੱਚ ਉਸਦਾ ਸਰੀਰ ਕੰਬਣ ਲੱਗਿਆ। ਪਛਤਾਵੇ ਦੇ ਹੰਝੂ ਉਸਦੀਆਂ ਅੱਖਾਂ ਵਿੱਚੋਂ ਵਹਿਣ ਲੱਗੇ। ਆਪਣੇ ਘਟੀਆਪਨ 'ਤੇ ਉਸਨੂੰ ਖੁਦ ਹੀ ਗੁੱਸਾ ਆਉਣ ਲੱਗਾ। ਗੱਡੀ ਵਿੱਚ ਬੈਠਦੇ ਹੀ ਉਸ ਨੰਬਰ 'ਤੇ ਫੋਨ ਕਰਨ ਲੱਗਾ, ਜਿਸ ਨੰਬਰ ਤੋਂ ਸੁਮਨ ਨੇ ਕਈ ਵਾਰ ਫੋਨ ਕੀਤਾ। ਤੇਜ਼ ਸਪੀਡ 'ਤੇ ਗੱਡੀ ਅੱਧੇ ਘੰਟੇ ਵਿੱਚ ਕੁਝ ਮਿੰਟਾਂ ਵਿੱਚ ਢਾਬੇ 'ਤੇ ਪਹੁੰਚ ਗਈ। ਸਵੇਰੇ ਜਦੋਂ ਬਜ਼ੁਰਗ ਤੇ ਸੁਮਨ ਘਰੋਂ ਨਿਕਲਣ ਲਈ ਤਿਆਰ ਹੋਏ, ਬਜ਼ੁਰਗ ਦੀ ਘਰਵਾਲੀ ਨੇ ਕਿਹਾ, "ਤਾਂ ਕੀ ਸੋਚਿਆ ਧੀਏ, ਕਿੱਥੇ ਜਾਵੇਂਗੀ? ਨਾਨੇ ਦੇ ਘਰ ਜਾਂ ਪਤੀ ਦੇ ਘਰ?" "ਮੈਂ ਆਪਣੇ ਘਰ, ਆਪਣੇ ਪਤੀ ਦੇ ਕੋਲ ਜਾਵਾਂਗੀ। ਇੱਕ ਔਰਤ ਦੇ ਲਈ ਉਸਦੇ ਪਤੀ ਦੇ ਘਰ ਤੋਂ ਵੱਧ ਸੁਰੱਖਿਅਤ ਹੋਰ ਕੋਈ ਘਰ ਨਹੀਂ ਹੈ। ਇਹ ਮੈਂ ਇੱਕ ਰਾਤ ਵਿੱਚ ਹੀ ਜਾਣ ਲਿਆ ਹੈ। ਹਨੇਰੇ ਵਿੱਚ ਛੱਡ ਕੇ ਉਸਨੇ ਮੈਨੂੰ ਬਹੁਤ ਚਾਨਣ ਦਿਖਾਇਆ। ਹੁਣ ਉਸਨੂੰ ਰੋਸ਼ਨੀ ਵਿੱਚ ਲਿਆਉਣਾ ਮੇਰੀ ਜ਼ਿੰਮੇਵਾਰੀ ਹੈ।" ਇੱਕ ਆਤਮ ਵਿਸ਼ਵਾਸ ਨਾਲ ਭਰੀ ਸੁਮਨ ਇਹ ਕਹਿ ਕੇ ਬਜ਼ੁਰਗ ਦੀ ਪਤਨੀ ਤੋਂ ਆਸ਼ੀਰਵਾਦ ਲਿਆ। ਉਸਨੇ ਕਿਹਾ, "ਧੀਏ, ਹਮੇਸ਼ਾ ਹੀ ਖੁਸ਼ ਰਵੇਂ।" ਢਾਬੇ 'ਤੇ ਪਤੀ ਦੀ ਗੱਡੀ ਦੇਖ ਕੇ ਬਜ਼ੁਰਗ ਦਾ ਧੰਨਵਾਦ ਕਰਕੇ ਗੱਡੀ ਦੀ ਪਿਛਲੀ ਸੀਟ 'ਤੇ ਬੈਠ ਗਈ। ਕਈ ਦਿਨ ਗੁਰਜੋਤ ਸੁਮਨ ਤੋਂ ਪਾਗਲਾਂ ਵਾਂਗ ਮਾਫ਼ੀ ਮੰਗਦਾ ਰਿਹਾ। ਆਖਿਰ ਇੱਕ ਰਾਤ ਰੋਣ ਹੀ ਲੱਗ ਗਿਆ। ਆਤਮਾ 'ਤੇ ਪਿਆ ਬੋਝ ਉਸਨੂੰ ਅੰਦਰ ਹੀ ਅੰਦਰ ਖਾ ਰਿਹਾ ਸੀ। ਸੁਮਨ ਨੇ ਇੱਕ ਸ਼ਰਤ 'ਤੇ ਆਪਣੇ ਪਤੀ ਨੂੰ ਮਾਫ਼ ਕਰਨ ਦੀ ਗੱਲ ਕਹੀ ਕਿ ਉਹ ਪੜ੍ਹਨਾ ਚਾਹੁੰਦੀ ਹੈ, ਡਾਕਟਰ ਬਣ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਹੈ। ਗੁਰਜੋਤ ਆਪਣੀ ਪਤਨੀ ਦੀ ਖੁਸ਼ੀ ਲਈ ਸਭ ਕੁਝ ਕਰਨ ਨੂੰ ਤਿਆਰ ਸੀ। ਸੁਮਨ ਨੂੰ ਡਾਕਟਰ ਦੀ ਪੜ੍ਹਾਈ ਲਈ ਦਾਖਲਾ ਹੀ ਨਹੀਂ, ਬਲਕਿ ਬੈਂਕ ਤੋਂ ਸਿੱਖਿਆ ਪ੍ਰਾਪਤੀ ਲੋਨ ਵੀ ਮਿਲਿਆ। ਸੁਮਨ ਨੇ ਜਿਵੇਂ ਹੀ ਆਪਣੇ ਡਾਕਟਰ ਦੀ ਡਿਗਰੀ ਲਈ ਤਾਂ ਉਸਨੂੰ ਚੰਗੇ ਹਸਪਤਾਲ ਵਿੱਚ ਨੌਕਰੀ ਮਿਲ ਗਈ। ਇੱਕ ਸਵੇਰ ਆਪਰੇਸ਼ਨ ਥੀਏਟਰ ਵਿੱਚ ਚਿਹਰੇ ਤੋਂ ਮਾਸਕ ਹਟਾਉਂਦਿਆਂ ਹੀ ਸਾਹਮਣੇ ਖੜ੍ਹੇ ਡਾਕਟਰ ਨੇ ਕਿਹਾ, "ਮੈਂ ਤੈਨੂੰ ਕਦੇ ਕਿਤੇ ਦੇਖਿਆ ਹੈ?" "ਮੈਂ ਉਹੀ ਢਾਬੇ ਵਾਲੀ ਕੁੜੀ ਹਾਂ ਸਰ, ਜਿਸਨੂੰ ਤੁਸੀਂ ਆਪਣੇ ਘਰ ਦੀ ਨੌਕਰ ਬਣਾਉਣਾ ਚਾਹੁੰਦੇ ਸੀ। ਮੈਨੂੰ ਆਤਮ ਨਿਰਭਰ ਬਣਾਉਣ ਵਿੱਚ ਕਾਫ਼ੀ ਹੱਦ ਤੱਕ ਤੁਹਾਡੀ ਪਤਨੀ ਦਾ ਵੀ ਯੋਗਦਾਨ ਹੈ।" ਡਾਕਟਰ ਹੈਰਾਨੀ ਨਾਲ ਸੁਮਨ ਵੱਲ ਦੇਖ ਰਿਹਾ ਸੀ, ਕਿਉਂਕਿ ਜੇਕਰ ਡਾਕਟਰ ਦੀ ਪਤਨੀ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰਦੀ ਤਾਂ ਕਦੇ ਵੀ ਸੁਮਨ ਦੇ ਦਿਮਾਗ ਵਿੱਚ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦੀ ਗੱਲ ਕਦੇ ਵੀ ਨਾ ਆਉਂਦੀ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।